ਕਰਦਾ। ਪੰਜਾਹ ਬੰਦੇ ਵੀ ਇਕੱਠੇ ਹੋ ਕੇ ਹਾਥੀ ਨੂੰ ਕਾਬੂ ਨਹੀਂ ਕਰ ਸਕਦੇ, ਪਰ ਹਾਥੀ ਦੇ ਵਿੱਚ ਇੰਨੀ ਤਾਕਤ ਹੁੰਦੇ ਆ, ਉਹ ਮਹਾਵਤ ਦੇ ਕੁੰਡੇ ਦੇ ਅਨੁਸਾਰ ਚੱਲਦਾ। ਐਦਾਂ ਭਾਈ ਤੂੰ ਕਿੰਨਾ ਅਮੀਰ ਹੋਵੇਂ, ਧਨਵਾਨ ਹੋਵੇਂ, ਵਿਦਵਾਨ ਹੋਵੇਂ, ਜੋ ਮਰਜ਼ੀ ਹੋਵੇਂ, ਜਿੱਦਣ ਤੂੰ ਆਗਿਆ ਵਿੱਚ ਚੱਲਣ ਲੱਗ ਪਿਆ ਉਦਣ ਸੇਵਾ ਪ੍ਰਵਾਨ ਹੈ। ਜੇ ਤੂੰ ਸੇਵਾ ਕਰਕੇ ਮਾਣ ਕੀਤਾ, ਸੇਵਾ ਵਿਅਰਥ। ਇਹਨੂੰ ਪਾਤਸ਼ਾਹ ਕਹਿੰਦੇ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੇ ਓਪੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਭਾਈ ਆਪਾ ਛੱਡ ਕੇ ਸੇਵਾ ਕਰਕੇ ਵੇਖ, ਤੈਨੂੰ ਸ੍ਰਿਸ਼ਟੀ ਦਾ ਰਾਜ ਮਿਲ ਜਾਏ। ਸੇਵਾ ਕਰਨੀ ਸਿੱਖ ਗੁਰੂ ਅਮਰਦਾਸ ਮਹਾਰਾਜ ਦੇ ਜੀਵਨ ਚੋਂ। ਸਾਧ ਸੰਗਤ, ਬਾਰਾਂ ਸਾਲ ਗਾਗਰ ਢੋਈ ਗੁਰੂ ਅਮਰਦਾਸ।